ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਜੀ ਲਵਾਈਏ ਹਾਜ਼ਰੀਆਂ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ ਸਟੀਕ ਪਾਠ ਦੇ ਵਿੱਚ ਆਪਾਂ ਅਰਥਾਂ ਸਮੇਤ ਗੁਰਬਾਣੀ, ਜੋ ਕੱਲ ਪਹਿਲੇ ਭਾਗ ਦੇ ਵਿੱਚ ਆਪਾਂ ਅੱਧਾ ਘੰਟਾ ਸਰਵਣ ਕੀਤੇ ਸੀ, ਉਸ ਤੋਂ ਅਗਲਾ ਭਾਗ ਆਪਾਂ ਦੂਸਰਾ ਅੱਜ ਤਕਰੀਬਨ ਅੱਧਾ ਕੁ ਘੰਟਾ ਸਰਵਣ ਕਰਾਂਗੇ ਅਰਥਾਂ ਦੇ ਸਮੇਤ ਜਪੁਜੀ ਸਾਹਿਬ ਜੀ ਦਾ ਪਾਠ। ਸੋ ਆਪਾਂ ਸਰਵਣ ਕਰਦੇ ਹਾਂ ਜੀ ਅਗਲਾ ਭਾਗ ਦੂਜਾ। ਵਾਹਿਗੁਰੂ ਜੀ। ਸੁਣਿਐ ਸਤ ਸੰਤੋਖ ਗਿਆਨ ਸਤ ਦਾਨ। ਗੁਰੂ ਦੀ ਸਿੱਖਿਆ, ਵਾਹਿਗੁਰੂ ਦਾ ਨਾਮ ਸੁਣਨ ਨਾਲ ਹਿਰਦੇ ਵਿੱਚ ਦਾਨ ਦੇਣ ਦਾ ਸੁਭਾਅ, ਸੰਤੋਖ ਅਤੇ ਵਿਚਾਰ ਜਾਂ ਗਿਆਨ ਪ੍ਰਗਟ ਹੋ ਜਾਂਦਾ ਹੈ। ਸੁਣਿਐ ਅਠਸਠ ਕਾ ਇਸਨਾਨ, ਅਠਸਠ ਅਠਾਹਠ ਤੀਰਥ। ਗੁਰੂ ਦੀ ਸਿੱਖਿਆ, ਵਾਹਿਗੁਰੂ ਦਾ ਨਾਮ ਸੁਣਨ ਨਾਲ ਅਠਾਹਠ ਤੀਰਥਾਂ ਦਾ ਇਸ਼ਨਾਨ ਹੋ ਜਾਂਦਾ ਹੈ। ਅਰਥਾਤ ਜਿਹੜੀ ਪਵਿੱਤਰਤਾ ਤੀਰਥਾਂ ਤੇ ਇਸ਼ਨਾਨ ਕਰਨ ਤੋਂ ਮਿਲਣੀ ਦੱਸੀ ਗਈ ਹੈ, ਉਹ ਗੁਰੂ ਦੀ ਸਿੱਖਿਆ ਤੋਂ ਆਪੇ ਮਿਲ ਜਾਂਦੀ ਹੈ। ਸੁਣਿਐ ਪੜ ਪੜ ਪਾਵੈ ਮਾਨ। ਗੁਰੂ ਦੀ ਸਿੱਖਿਆ, ਵਾਹਿਗੁਰੂ ਦਾ ਨਾਮ ਸੁਣਨ ਨਾਲ ਬੰਦੇ ਵਿੱਦਿਆ ਪ੍ਰਾਪਤ ਕਰਕੇ ਇੱਜ਼ਤ ਪਾਉਂਦੇ ਹਨ, ਜਾਂ ਗੁਰੂ ਦੀ ਸਿੱਖਿਆ ਸੁਣਿਆ ਜਾਂ ਨਾਮ ਸਿਮਰਨ ਨਾਲ ਉਹ ਇੱਜ਼ਤ ਮਿਲਦੀ ਹੈ ਜਿਹੜੀ ਮਨੁੱਖ ਵਿੱਦਿਆ ਪੜ੍ਹ ਕੇ ਪਾਉਂਦੇ ਹਨ। ਸੁਣਿਐ ਲਾਗੈ ਸਹਿਜ ਧਿਆਨ। ਸਹਿਜ ਸ਼ਾਂਤੀ ਵਿੱਚ ਗੁਰੂ ਦੀ ਸਿੱਖਿਆ, ਵਾਹਿਗੁਰੂ ਦਾ ਨਾਮ ਸੁਣਨ ਨਾਲ ਚਿੱਤ ਦੀ ਬਿਰਤੀ ਪੂਰਨ ਅਡੋਲਤਾ ਵਿੱਚ ਟਿਕ ਜਾਂਦੀ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੋ ਇਹਦੇ ਅਰਥ ਹੋ ਚੁੱਕੇ ਨੇ। ਅਗਲਾ ਪੰਕਤੀਆਂ। ਸੁਣਿਐ ਸਰਾ ਗੁਣਾ ਕੇ ਗਾਹ। ਸਰਾ ਗੁਣਾ ਕੇ ਬੇਅੰਤ ਗੁਣਾ ਦੇ, ਗਾਹ ਸੂਝ ਵਾਲੇ, ਵਾਕਫੀ ਵਾਲੇ। ਗੁਰੂ ਦੀ ਸਿੱਖਿਆ, ਵਾਹਿਗੁਰੂ ਦਾ ਨਾਮ ਸੁਣਨ ਨਾਲ ਸਧਾਰਨ ਮਨੁੱਖ ਬੇਅੰਤ ਗੁਣਾਂ ਦੀ ਸੂਝ ਵਾਲੇ ਹੋ ਜਾਂਦੇ ਹਨ। ਸੁਣਿਐ ਸੇਖ ਪੀਰ ਪਾਤਸ਼ਾਹ। ਗੁਰੂ ਦੀ ਸਿੱਖਿਆ, ਵਾਹਿਗੁਰੂ ਦਾ ਨਾਮ ਸੁਣਨ ਨਾਲ ਸਧਾਰਨ ਮਨੁੱਖ ਸੇਖ, ਪੀਰ ਤੇ ਬਾਦਸ਼ਾਹ ਦੀ ਪਦਵੀ ਪ੍ਰਾਪਤ ਕਰ ਲੈਂਦੇ ਹਨ। ਸੁਣਿਐ ਅੰਧੇ ਪਾਵੇ ਰਾਹ। ਗੁਰੂ ਦੀ ਸਿੱਖਿਆ, ਵਾਹਿਗੁਰੂ ਦਾ ਨਾਮ ਸੁਣਨ ਨਾਲ ਅੰਨੇ, ਗਿਆਨਹੀਣ ਜਾਂ ਮੂਰਖ ਤੋਂ ਮੂਰਖ ਬੰਦੇ ਵੀ ਕਰਤਾਰ ਨੂੰ ਮਿਲਣ ਦਾ ਰਾਹ ਲੱਭ ਲੈਂਦੇ ਹਨ। ਸੁਣਿਐ ਹਾਥ ਹੋਵੈ ਅਸਗਾਹ। ਹੱਥ ਹੋਵੈ ਡੂੰਘਿਆਈ ਦਾ ਪਤਾ ਲੱਗ ਜਾਂਦਾ ਹੈ।
ਅਸਗਾਹ ਡੂੰਘਾ ਸਮੁੰਦਰ, ਗੁਰੂ ਦੀ ਸਿੱਖਿਆ ਵਾਹਿਗੁਰੂ ਦਾ ਨਾਮ ਸੁਣਨ ਨਾਲ ਮਨੁੱਖ ਇਸ ਡੂੰਘੇ ਸੰਸਾਰ ਸਮੁੰਦਰ ਦੀ ਤਹਿ ਲੱਭ ਲੈਂਦਾ ਹੈ ਜਾਂ ਇਸ ਦੀ ਅਸਲੀਅਤ ਜਾਂ ਡੂੰਘਾਈ ਨੂੰ ਪੂਰੀ ਤਰ੍ਹਾਂ ਸਮਝ ਲੈਂਦਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਇਸ ਪੰਕਤੀ ਦੇ ਅਰਥ ਪਹਿਲਾਂ ਹੋ ਚੁੱਕੇ ਨੇ। ਅਗਲੀ, ਮੰਨੈ ਕੀ ਗਤ ਕਹੀ ਨਾ ਜਾਏ। ਮੰਨੇ ਕੀ ਗਤ ਕਹੀ ਨਾ ਜਾਏ। ਮੰਨੇ ਕੀ ਮੰਨਣ ਵਾਲੇ ਦੀ, ਗਤ ਹਾਲਤ। ਗੁਰੂ ਦੀ ਸਿੱਖਿਆ ਉੱਪਰ ਚੱਲਣ ਵਾਲੇ ਜਾਂ ਵਾਹਿਗੁਰੂ ਦੇ ਨਾਮ ਨੂੰ ਮੰਨਣ ਵਾਲੇ ਦੀ ਉੱਚੀ ਆਤਮਿਕ ਅਵਸਥਾ ਦੱਸੀ ਨਹੀਂ ਜਾ ਸਕਦੀ। ਜੇ ਕੋ ਕਹੈ ਪਿਛੈ ਪਛੁਤਾਏ। ਜੇ ਕੋਈ ਮਨੁੱਖ ਬਿਆਨ ਕਰੇ ਵੀ ਤਾਂ ਉਹ ਪਿੱਛੋਂ ਪਛਤਾਉਂਦਾ ਹੈ, ਕਿਉਂਕਿ ਕੋਈ ਨਾ ਕੋਈ ਉਕਾਈ ਰਹਿ ਹੀ ਜਾਂਦੀ ਹੈ। ਕਾਗਦ ਕਲਮ ਨ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਮਨੁੱਖ ਬਹਿ ਕੇ ਜਾਂ ਇਕੱਠੇ ਹੋ ਕੇ ਨਾਮ ਮੰਨਣ ਵਾਲੇ ਜਾਂ ਨਾਮ ਵਿੱਚ ਲਗਨ ਲਾ ਬੈਠੇ ਬੰਦੇ ਦੀ ਆਤਮਿਕ ਅਵਸਥਾ ਦੀ ਵਡਿਆਈ ਦਾ ਅੰਦਾਜ਼ਾ ਲਾਉਂਦੇ ਹਨ, ਪਰ ਕਾਗਜ਼ ਉੱਤੇ ਕਲਮ ਨਾਲ ਲਿਖਣ ਦੇ ਸਮਰੱਥ ਕੋਈ ਮਨੁੱਖ ਨਹੀਂ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮਨ ਜਾਣੈ, ਮੰਨ ਕੇ ਵੇਖੇ, ਮਨ ਮਨ ਵਿੱਚ। ਵਾਹਿਗੁਰੂ ਦਾ ਨਾਮ ਜੋ ਮਾਇਆ ਦੇ ਅਸਰ ਤੋਂ ਪਰੇ ਹੈ, ਏਡਾ ਉੱਚਾ ਹੈ ਕਿ ਇਸ ਨੂੰ ਮੰਨਣ ਜਾਂ ਇਸ ਵਿੱਚ ਜੁੜਨ ਵਾਲਾ ਵੀ ਉੱਚੀ ਆਤਮਿਕ ਅਵਸਥਾ ਵਾਲਾ ਹੋ ਜਾਂਦਾ ਹੈ। ਪਰ ਇਹ ਗੱਲ ਤਾਂ ਹੀ ਸਮਝ ਆਉਂਦੀ ਹੈ ਜੇ ਕੋਈ ਮਨੁੱਖ ਆਪਣੇ ਮਨ ਵਿੱਚ ਨਾਮ ਦੀ ਲਗਨ ਪੈਦਾ ਕਰ ਲਵੇ। ਮੰਨੈ ਸੁਰਤ ਹੋਵੈ ਮਨ ਬੁੱਧ। ਮੰਨੈ ਮੰਨਣ ਨਾਲ, ਜੇ ਮੰਨ ਲਈਏ, ਬੁੱਧ ਜਾਗਰਤ ਜਾਗ। ਗੁਰੂ ਦੀ ਸਿੱਖਿਆ ਉੱਪਰ ਚੱਲਣ ਜਾਂ ਮਨ ਵਿੱਚ ਨਾਮ ਦੀ ਲਗਨ ਲੱਗਣ ਨਾਲ ਮਨੁੱਖ ਦੀ ਉੱਚੀ ਬਿਰਤੀ ਜਾਗ ਉੱਠਦੀ ਹੈ ਅਤੇ ਉਸ ਦੇ ਮਨ ਵਿੱਚ ਉੱਤਮ ਵਿਚਾਰ ਪੈਦਾ ਹੋ ਜਾਂਦੇ ਹਨ। ਮੰਨੈ ਸਗਲ ਭਵਨ ਕੀ ਸੁਧ। ਸੁਧ ਸੋਝੀ। ਗੁਰੂ ਦੀ ਸਿੱਖਿਆ ਉੱਪਰ ਚੱਲਣ ਨਾਲ ਮਨੁੱਖ ਨੂੰ ਜ਼ਿੰਦਗੀ ਦੇ ਸਾਰੇ ਮੰਡਲਾਂ ਦੀ ਪਛਾਣ ਹੋ ਜਾਂਦੀ ਹੈ, ਅਰਥਾਤ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਗਰੀਬੀ, ਅਮੀਰੀ, ਸੁੱਖ, ਦੁੱਖ, ਵਿੱਦਿਆ, ਅਵਿਦਿਆ, ਗ੍ਰਹਿਸਥ, ਉਦਾਸ ਅਤੇ ਹਰ ਕੰਮ ਵਿਹਾਰ ਵਿੱਚ ਧਰਮ ਕਮਾਉਣ ਲਈ ਕੀ ਕੀ ਔਂਕੜਾਂ ਦਾ ਟਾਕਰਾ ਕਰਨਾ ਪੈਂਦਾ ਹੈ। ਮੰਨੇ ਮੂਹੇ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਮੂੰਹ ਮੂੰਹ ਉੱਤੇ ਚੋਟਾਂ ਸੱਟਾਂ, ਜਮ ਕੇ ਸਾਥ ਜਮਾਂ ਦੇ ਨਾਲ ਮੌਤ ਵਾਲੇ ਰਾਹ।
ਗੁਰੂ ਦੀ ਸਿੱਖਿਆ ਮੰਨਣ ਵਾਲ ਨਾਲ ਮਨੁੱਖ ਮੂੰਹ ਉੱਤੇ ਸੱਟਾਂ ਨਹੀਂ ਖਾਂਦਾ, ਅਰਥਾਤ ਉਸ ਨੂੰ ਸਜ਼ਾ ਨਹੀਂ ਭੁਗਤਣੀ ਪੈਂਦੀ, ਕਿਉਂਕਿ ਗੁਰੂ ਦੀ ਸਿੱਖਿਆ ਮੰਨਣ ਕਰਕੇ ਉਹ ਮੌਤ ਵਾਲੇ ਰਾਹੇ ਨਹੀਂ ਜਾਂਦਾ, ਅਰਥਾਤ ਪਾਪਾਂ ਵਾਲੇ ਰਾਹੇ ਨਹੀਂ ਪੈਂਦਾ, ਜੋ ਜਨਮ ਮਰਨ ਦੇ ਗੇੜ ਵੱਲ ਲਿਜਾਂਦਾ ਹੈ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮਾਰਗ ਰਾਹ ਵਿੱਚ, ਠਾਕ ਰੋਕ, ਨਾ ਪਾਏ ਨਹੀਂ ਪੈਂਦੀ, ਪਤ ਸਿਉ ਇੱਜ਼ਤ ਨਾਲ, ਪ੍ਰਗਟ ਸੋਭਾ ਖੱਟ ਕੇ। ਗੁਰੂ ਦੀ ਸਿੱਖਿਆ ਉੱਪਰ ਚੱਲਣ ਨਾਲ ਮਨੁੱਖ ਦੇ ਰਾਹ ਵਿੱਚ ਕੋਈ ਰੋਕ ਨਹੀਂ ਪੈਂਦੀ, ਸਗੋਂ ਉਹ ਸੰਸਾਰ ਵਿੱਚ ਇੱਜ਼ਤ ਨਾਲ ਸੋਭਾ ਖੱਟ ਕੇ ਚੱਲਦਾ ਹੈ। ਮੰਨੈ ਮੱਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਮੱਗ ਰਸਤਾ, ਪੰਥ ਰਸਤਾ, ਸੇਤੀ ਨਾਲ, ਸੰਬੰਧ ਜੋੜ ਕੇ। ਗੁਰੂ ਦੀ ਸਿੱਖਿਆ ਮੰਨਣ ਨਾਲ ਉਹ ਲੋਕਾਂ ਦੇ ਚਲਾਏ ਹੋਏ ਬੱਝਵੇਂ ਤਰੀਕਿਆਂ ਵਿੱਚ ਨਹੀਂ ਫਸਦਾ, ਵੱਖਰੇ ਵੱਖਰੇ ਮਜ਼ਹਬਾਂ ਦੇ ਦੱਸੇ ਰਸਤਿਆਂ ਉੱਤੇ ਨਹੀਂ ਤੁਰਦਾ, ਫਿਰਕੇਬੰਦੀਆਂ ਵਿੱਚ ਨਹੀਂ ਪੈਂਦਾ, ਕਿਉਂਕਿ ਗੁਰੂ ਦੀ ਸਿੱਖਿਆ ਮੰਨਣ ਕਰਕੇ ਉਸ ਦਾ ਧਰਮ ਨਾਲ ਸਿੱਧਾ ਤੇ ਪੱਕਾ ਜੋੜ ਹੋ ਜਾਂਦਾ ਹੈ, ਅਰਥਾਤ ਉਹ ਅਸਲੀ ਧਰਮ ਨੂੰ ਗ੍ਰਹਿਣ ਕਰ ਲੈਂਦਾ ਹੈ ਅਤੇ ਵੱਖਰੋ ਵੱਖਰੇ ਦੀਨਾਂ ਮਜ਼ਹਬਾਂ ਦੇ ਬੰਦਿਆਂ ਨੂੰ ਪਾੜਨ ਨਖੇੜਨ ਵਾਲੇ ਝਗੜਿਆਂ ਵਿੱਚ ਨਹੀਂ ਪੈਂਦਾ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਮੰਨੈ ਪਾਵੇ ਮੋਖ ਦੁਆਰ, ਪਾਵ ਹੈ ਪ੍ਰਾਪਤ ਕਰ ਲੈਂਦੇ ਹਨ, ਲੱਭ ਲੈਂਦੇ ਹਨ, ਮੋਖ ਦੁਆਰ ਮੁਕਤੀ ਦਾ ਦਰਵਾਜ਼ਾ। ਗੁਰੂ ਦੀ ਸਿੱਖਿਆ ਉੱਪਰ ਚੱਲਣ ਨਾਲ ਮਨੁੱਖ ਅੰਤ ਨੂੰ ਮੁਕਤੀ ਦੇ ਦਰਵਾਜ਼ੇ ਉੱਤੇ ਜਾ ਪਹੁੰਚਦੇ ਹਨ। ਮੰਨੈ ਪਰਵਾਰੈ ਸਧਾਰ, ਪਰਵਾਰੈ ਪਰਿਵਾਰ ਨੂੰ, ਸਧਾਰ ਆਧਾਰ ਆਸਰੇ, ਸਹਿਤ ਕਰਦਾ ਹੈ। ਗੁਰੂ ਦੀ ਸਿੱਖਿਆ ਮੰਨਣ ਨਾਲ ਮਨੁੱਖ ਆਪਣੇ ਟੱਬਰ ਨੂੰ ਵੀ ਵਾਹਿਗੁਰੂ ਦੇ ਆਸਰੇ ਸਹਿਤ ਕਰਦਾ ਹੈ, ਉਸ ਦੇ ਟੱਬਰ ਨੂੰ ਵੀ ਵਾਹਿਗੁਰੂ ਦਾ ਆਸਰਾ ਮਿਲ ਜਾਂਦਾ ਹੈ। ਮੰਨੈ ਤਰੈ ਤਾਰੇ ਗੁਰ ਸਿੱਖ, ਗੁਰੂ ਦੀ ਸਿੱਖਿਆ ਮੰਨਣ ਨਾਲ ਮਨੁੱਖ ਆਪ ਤਰਦਾ ਜਾਂ ਸੰਸਾਰ ਸਾਗਰ ਤੋਂ ਪਾਰ ਲੰਘਦਾ ਹੈ ਅਤੇ ਹੋਰ ਜੋ ਉਸ ਤੋਂ ਸਿੱਖਿਆ ਲੈਣ ਆਉਣ ਉਹਨਾਂ ਨੂੰ ਵੀ ਉਪਦੇਸ਼ ਦਾਤਾ ਹੋ ਕੇ ਤਾਰਦਾ ਹੈ, ਉਪਦੇਸ਼ ਦਾਤਾ ਹੋ ਕੇ ਉਹਨਾਂ ਨੂੰ ਵੀ ਤਾਰਦਾ ਹੈ।
ਮੰਨੈ ਨਾਨਕ ਭਵਹਿ ਨਾ ਭਿਖ। ਭਵਹਿ ਨਾ ਨਹੀਂ ਭਾਉਂਦੇ, ਭਿੱਖ ਭਿੱਖਿਆ ਨਹੀਂ ਮੰਗਦੇ। ਹੇ ਨਾਨਕ, ਗੁਰੂ ਦੀ ਸਿੱਖਿਆ ਮੰਨਣ ਨਾਲ ਮਨੁੱਖ ਦਰ ਦਰ ਨਹੀਂ ਮੰਗਦੇ ਫਿਰਦੇ, ਧਿਰ ਧਿਰ ਦੀ ਮੁਥਾਜੀ ਨਹੀਂ ਕਰਦੇ ਫਿਰਦੇ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਪੰਚ ਪ੍ਰਵਾਣ ਪੰਚ ਪ੍ਰਧਾਨ। ਪੰਚ ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਸੁਣੀ ਤੇ ਮੰਨੀ ਹੈ, ਪ੍ਰਵਾਨ ਕਬੂਲ, ਪ੍ਰਧਾਨ ਆਗੂ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਸਿੱਖਿਆ ਸੁਣੀ ਹੈ ਤੇ ਮੰਨੀ ਹੈ, ਜਿਨ੍ਹਾਂ ਨੇ ਵਾਹਿਗੁਰੂ ਦਾ ਨਾਮ ਸੁਣਿਆ ਹੈ ਤੇ ਮੰਨਿਆ ਹੈ, ਉਹ ਪੰਚ ਰੱਬ ਦੀ ਨਜ਼ਰ ਵਿੱਚ ਕਬੂਲ ਪੈਂਦੇ ਹਨ ਅਤੇ ਮਨੁੱਖਾਂ ਵਿੱਚ ਆਗੂ ਬਣਦੇ ਤੇ ਮੰਨੇ ਪਰਮੰਨੇ ਰਹਿੰਦੇ ਹਨ। ਪੰਚੇ ਪਾਵੈ ਦਰਗਹਿ ਮਾਨ। ਦਰਗਹਿ ਵਾਹਿਗੁਰੂ ਦੇ ਦਰਬਾਰ ਵਿੱਚ ਮਾਨ, ਇੱਜ਼ਤ, ਆਦਰ। ਗੁਰੂ ਦੀ ਸਿੱਖਿਆ ਨੂੰ ਸੁਣਨ ਤੇ ਮੰਨਣ ਵਾਲੇ ਮਨੁੱਖਾਂ ਜਾਂ ਪੰਚ ਜਨ ਹੀ ਵਾਹਿਗੁਰੂ ਦੇ ਦਰਬਾਰ ਵਿੱਚ ਆਦਰ ਪਾਉਂਦੇ ਹਨ। ਪੰਚੇ ਸੋਹੈ ਦਰ ਰਾਜਾਨ। ਸੋਹੈ ਸੋਭਦੇ ਹਨ, ਸੋਹਣੇ ਲੱਗਦੇ ਹਨ, ਦਰ ਦਰਵਾਜ਼ੇ ਤੇ ਦਰਬਾਰ ਵਿੱਚ, ਰਾਜਾਨ ਰਾਜਿਆਂ ਦੇ। ਅਜਿਹੇ ਪੰਚ ਜਨ ਹੀ ਰਾਜ ਦਰਬਾਰਾਂ ਵਿੱਚ ਸੋਭਦੇ ਜਾਂ ਸੋਹਣੇ ਲੱਗਦੇ ਹਨ। ਪੰਚਾਂ ਕਾ ਗੁਰ ਏਕ ਧਿਆਨ। ਗੁਰੂ ਏਕ ਕੇਵਲ ਗੁਰੂ ਹੀ, ਧਿਆਨ ਸੁਰਤ ਦਾ ਨਿਸ਼ਾਨਾ। ਅਜਿਹੇ ਪੰਚ ਜਨਾਂ ਦੀ ਵਿਚਾਰ ਦਾ ਨਿਸ਼ਾਨਾ ਕੇਵਲ ਇੱਕ ਸੁਰਤ ਗੁਰੂ ਵਿੱਚ ਹੀ ਜੁੜੀ ਰਹਿੰਦੀ ਹੈ ਅਤੇ ਗੁਰੂ ਵਿੱਚ ਜੁੜੇ ਰਹਿਣਾ ਹੀ ਉਹਨਾਂ ਦਾ ਅਸਲ ਨਿਸ਼ਾਨਾ ਆਦਰਸ਼ ਹੁੰਦਾ ਹੈ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸੁਮਾਰ। ਕਹੈ ਆਖੇ, ਕਰਣੈ ਕੁਦਰਤ ਦਾ, ਕਰਨੀਆਂ ਦਾ, ਸੁਮਾਰ ਲੇਖਾ ਜੋਖਾ ਹਿਸਾਬ। ਜੇ ਕੋਈ ਵਾਹਿਗੁਰੂ ਦੇ ਗੁਣ ਕਥਨ ਕਰੇ ਅਤੇ ਉਹਨਾਂ ਸੰਬੰਧੀ ਵਿਚਾਰ ਕਰੇ ਤਾਂ ਉਸ ਨੂੰ ਪਤਾ ਲੱਗ ਜਾਵੇਗਾ ਕਿ ਕਰਤਾਰ ਦੀਆਂ ਕਰਨੀਆਂ, ਉਸ ਦੀ ਰਚੀ ਕੁਦਰਤ ਦਾ ਕੋਈ ਲੇਖਾ ਨਹੀਂ, ਕੋਈ ਅੰਤ ਨਹੀਂ ਪੈ ਸਕਦਾ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਦਇਆ ਕਾ ਪੂਤ ਦਇਆ ਤੋਂ ਪੈਦਾ ਹੋਣ ਵਾਲਾ, ਸੰਤੋਖ ਸੰਤੋਖ ਨੂੰ, ਸੂਤ ਮਰਿਆਦਾ ਵਿੱਚ, ਜਿਨ ਜਿਸ ਨੇ। ਲੋਕਾਂ ਨੇ ਮੰਨਿਆ ਹੋਇਆ ਹੈ ਕਿ ਧਰਤੀ ਨੂੰ ਇੱਕ ਬਲਦ ਚੁੱਕੀ ਖੜੋਤਾ ਹੈ। ਉਹ ਅਸਲ ਵਿੱਚ ਰੱਬ ਦੀ ਕਿਰਪਾ ਦਾ ਸਾਜਿਆ ਹੋਇਆ ਧਰਮ ਰੂਪੀ ਬੱਝਵਾਂ ਨਿਯਮ ਜਾਂ ਕਾਨੂੰਨ ਹੈ, ਜਿਸ ਨੇ ਸਾਰੇ ਸੰਸਾਰ ਦੇ ਪ੍ਰਬੰਧ ਨੂੰ ਸੰਤੋਖ ਵਿੱਚ ਵਰਤਾਇਆ ਹੋਇਆ ਹੈ। ਅਰਥਾਤ ਵਾਹਿਗੁਰੂ ਨੇ ਆਪਣੀ ਮਿਹਰ ਕਰਕੇ ਸ੍ਰਿਸ਼ਟੀ ਨੂੰ ਪੂਰਨ ਮਰਿਆਦਾ ਵਿੱਚ ਤੁਰਦੀ ਤੇ ਕਾਇਮ ਰੱਖਣ ਲਈ ਬੱਝਵਾਂ ਨਿਯਮ ਬਣਾ ਦਿੱਤਾ ਹੈ, ਜਿਸ ਨੂੰ ਕਿਹਾ ਜਾਂਦਾ ਹੈ ਸ੍ਰਿਸ਼ਟੀ ਦੇ ਸਾਰੇ ਅੰਗ ਆਪੋ ਆਪਣੀ ਕਾਰ ਤੇ ਆਪੋ ਆਪਣੇ ਗੁਣਾਂ ਨੂੰ ਸੰਤੋਖ ਨਾਲ ਨਿਭਾਈ ਜਾਂਦੇ ਹਨ। ਜੇ ਕੋ ਬੂਝੈ ਹੋਵੈ ਸਚਿਆਰ, ਬੁੱਝੈ ਸਮਝ ਲੈ, ਸਚਿਆਰ ਸੱਚ ਦਾ ਪ੍ਰਕਾਸ਼ ਹੋਣ ਲਈ ਯੋਗ। ਜੇ ਕੋਈ ਮਨੁੱਖ ਇਸ ਉੱਪਰ ਦੱਸੀ ਵਿਚਾਰ ਨੂੰ ਸਮਝ ਲਵੇ ਤਾਂ ਉਹ ਇਸ ਯੋਗ ਹੋ ਸਕਦਾ ਹੈ ਕਿ ਉਸ ਦੇ ਅੰਦਰ ਸੱਚੇ ਰੱਬ ਦਾ ਪ੍ਰਕਾਸ਼ ਹੋ ਜਾਵੇ। ਧਵਲੈ ਉੱਪਰ ਕੇਤਾ ਭਾਰ, ਕੇਤਾ ਭਾਰ ਕਿੰਨਾ ਬੇਅੰਤ ਭਾਰ। ਉੱਪਰਲੀ ਗੱਲ ਵਧੇਰੇ ਸਮਝਣ ਲਈ ਇਹ ਤਾਂ ਸੋਚੋ ਕਿ ਉਸ ਬਲਦ ਉੱਪਰ ਧਰਤੀ ਦਾ ਕਿੰਨਾ ਬੇਅੰਤ ਭਾਰ ਹੈ, ਉਹ ਵਿਚਾਰਾ ਇੰਨਾ ਭਾਰ ਚੁੱਕ ਕਿਵੇਂ ਸਕਦਾ ਹੈ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਨਾਲੇ ਇੱਕ ਗੱਲ ਹੋਰ ਵਿਚਾਰਯੋਗ ਹੈ, ਜੇ ਧਰਤੀ ਹੇਠ ਬਲਦ ਹੈ ਤਾਂ ਉਸ ਬਲਦ ਨੂੰ ਸਹਾਰਾ ਦੇਣ ਲਈ ਉਸਦੇ ਹੇਠ ਇੱਕ ਹੋਰ ਧਰਤੀ ਚਾਹੀਦੀ ਹੈ ਅਤੇ ਉਸ ਧਰਤੀ ਨੂੰ ਥੰਮਣ ਲਈ ਉਸਦੇ ਹੇਠਾਂ ਇੱਕ ਹੋਰ ਬਲਦ ਹੋਵੇਗਾ, ਉਸਦੇ ਹੇਠਾਂ ਇੱਕ ਹੋਰ ਧਰਤੀ, ਉਸ ਧਰਤੀ ਦੇ ਹੇਠਾਂ ਇੱਕ ਹੋਰ ਬਲਦ। ਇਹ ਸਿਲਸਿਲਾ ਇਸ ਤਰ੍ਹਾਂ ਕਿੱਥੋਂ ਤੱਕ ਤੁਰਿਆ ਜਾਵੇਗਾ? ਅਖੀਰਲੇ ਬਲਦ ਉੱਪਰ ਜੋ ਭਾਰ ਹੋਵੇਗਾ, ਉਸ ਨੂੰ ਸਹਾਰਨ ਲਈ ਉਸ ਦੇ ਹੇਠ ਕਿਹੜਾ ਆਸਰਾ ਹੋਵੇਗਾ? ਜੀ ਜੰਤ ਰੰਗਾਂ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਜੀ ਜੀ ਜੰਤ ਰੰਗਾਂ ਕਿਸਮਾਂ, ਕੇ ਨਾਵ ਕਈ ਨਾਮਾਂ ਦੇ, ਵੁੜੀ ਕਲਾਮ ਚਲਦੀ ਕਲਮ ਨਾਲ, ਇੱਕ ਤਾਰ ਲਗਾਤਾਰ। ਇਸ ਸ੍ਰਿਸ਼ਟੀ ਵਿੱਚ ਕਈ ਜਾਤਾਂ, ਕਈ ਕਿਸਮਾਂ, ਕਈ ਨਾਮਾਂ ਦੇ ਜੀਵ ਜੰਤ ਹਨ। ਉਹਨਾਂ ਸਾਰਿਆਂ ਨੂੰ ਇੱਕ ਵਗਦੀ ਲਗਾਤਾਰ ਜਾਂ ਰੁਕਣ ਤੋਂ ਬਿਨਾਂ ਚੱਲੀ ਜਾਣ ਵਾਲੀ ਕਲਮ ਨੇ ਲਿਖਿਆ, ਭਾਵ ਹਰ ਵੇਲੇ ਨਵੇਂ ਜੀਵ ਪੈਦਾ ਹੁੰਦੇ ਰਹਿੰਦੇ ਹਨ ਅਤੇ ਇਹ ਸਿਲਸਿਲਾ ਟੁੱਟਦਾ ਨਹੀਂ ਹੈ। ਉਹਨਾਂ ਦਾ ਲੇਖਾ ਮੁੱਕਦਾ ਹੀ ਨਹੀਂ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਲਿਖ ਜਾਣੈ ਲਿਖਣਾ ਜਾਣਦਾ ਹੈ, ਕੋਏ ਕੌਣ, ਲੇਖਾ ਲਿਖਿਆ ਲਿਖਿਆ ਹੋਇਆ ਲੇਖਾ, ਕੇਤਾ ਕਿੱਡਾ ਵੱਡਾ। ਇਹ ਲੇਖਾ ਲਿਖਣਾ ਕੌਣ ਜਾਣਦਾ ਹੈ? ਭਲਾ ਜੇ ਕੋਈ ਇਹ ਲੇਖਾ ਲਿਖਣ ਜਾਣਦਾ ਵੀ ਹੋਵੇ ਤਾਂ ਵਿਚਾਰੋ ਤਾਂ ਸਹੀ ਕਿ ਇਹ ਲਿਖਿਆ ਹੋਇਆ ਲੇਖਾ ਕਿੱਡਾ ਵੱਡਾ ਹੋ ਜਾਵੇਗਾ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਤਾਣ ਬਲ ਜ਼ੋਰ, ਸੁਆਲਿਓ ਸੁੰਦਰ, ਕੇਤੀ ਕਿੱਡੀ ਵੱਡੀ, ਕੁੱਤ ਅੰਦਾਜ਼ਾ, ਕੂਤ ਅੰਦਾਜ਼ਾ। ਸੰਸਾਰ ਵਿੱਚ ਵਰਤ ਰਿਹਾ ਰੱਬ ਦਾ ਬਲ ਕਿੰਨਾ ਹੈ, ਕਿੰਨਾ ਸੁੰਦਰ ਉਸ ਦਾ ਰੂਪ ਹੈ, ਕਿੰਨੀਆਂ ਉਸ ਦੀਆਂ ਦਾਤਾਂ ਜਾਂ ਬਖਸ਼ਿਸ਼ਾਂ ਹਨ, ਇਹਨਾਂ ਸਭ ਦਾ ਅੰਦਾਜ਼ਾ ਕੌਣ ਲਾ ਸਕਦਾ ਹੈ?
ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਪਸਾਓ ਪਸਾਰਾ ਸੰਸਾਰ, ਕਵਾਓ ਵਚਨ ਹੁਕਮ, ਤਿਸ ਤੇ ਉਸ ਹੁਕਮ ਤੋਂ ਲੱਖ ਦਰਿਆਓ ਲੱਖਾਂ ਦਰਿਆ ਲੱਖਾਂ ਨਦੀਆਂ। ਕਰਤਾਰ ਨੇ ਇੱਕੋ ਬੋਲ ਜਾਂ ਹੁਕਮ ਨਾਲ ਸਾਰਾ ਸੰਸਾਰ ਬਣਾ ਦਿੱਤਾ, ਸਾਰੀ ਸ੍ਰਿਸ਼ਟੀ ਦਾ ਖਿਲਾਰ ਰਚ ਦਿੱਤਾ। ਉਸੇ ਹੁਕਮ ਨਾਲ ਹੀ ਰਚਨਾ ਦੀਆਂ ਲੱਖਾਂ ਨਦੀਆਂ ਵਗ ਤੁਰੀਆਂ। ਕੁਦਰਤ ਕਵਣ ਕਹਾ ਵਿਚਾਰ, ਕੁਦਰਤ ਤਾਕਤ ਸਮਰੱਥਾ, ਕਵਣ ਕਿਹੜੀ ਕੀ ਕਹਾਂ ਆਖਾਂ, ਕਹਾ ਵਿਚਾਰ ਵਿਚਾਰ ਕਰ ਸਕਾਂ। ਮੇਰੀ ਕੀ ਤਾਕਤ ਹੈ ਕਿ ਮੈਂ ਕਰਤਾਰ ਦੀ ਕੁਦਰਤ ਦਾ ਵਿਚਾਰ ਕਰ ਸਕਾਂ। ਵਾਰਿਆ ਨਾ ਜਾਵਾ ਏਕ ਵਾਰ, ਹੇ ਕਰਤਾਰ, ਮੈਂ ਤਾਂ ਤੇਰੇ ਤੋਂ ਇੱਕ ਵੇਰ ਵੀ ਸਦਕੇ ਹੋਣ ਜੋਗਾ ਨਹੀਂ ਹਾਂ। ਭਾਵ ਮੇਰੀ ਹਸਤੀ ਬਹੁਤ ਹੀ ਤੁੱਛ ਹੈ ਅਤੇ ਪ੍ਰਮਾਤਮਾ ਦੀ ਕੁਦਰਤ ਤੇ ਕਰਨੀਆਂ ਬੇਅੰਤ ਹਨ। ਜੋ ਤੁਧ ਭਾਵੈ ਸਾਈ ਭਲੀ ਕਾਰ, ਹੇ ਪ੍ਰਮਾਤਮਾ, ਜੋ ਕੰਮ ਤੈਨੂੰ ਚੰਗਾ ਲੱਗਦਾ ਹੈ ਉਹ ਚੰਗਾ ਹੈ। ਅਰਥਾਤ ਨੇਕੀ ਜਾਂ ਚੰਗਿਆਈ ਦਾ ਲੱਛਣ ਇਹ ਹੈ ਕਿ ਜੋ ਰੱਬ ਦੀ ਰਜ਼ਾ ਦੇ ਅਨੁਕੂਲ ਹੋਵੇ। ਤੂੰ ਸਦਾ ਸਲਾਮਤ ਨਿਰੰਕਾਰ, ਸਲਾਮਤ ਅਟੱਲ, ਥਿਰ ਰਹਿਣ ਵਾਲਾ, ਨਿਰੰਕਾਰ ਰੂਪ ਰੇਖ ਤੋਂ ਨਿਆਰਾ। ਹੇ ਰੂਪ ਰੇਖ ਤੋਂ ਨਿਆਰੇ ਰਹਿਣ ਵਾਲੇ ਵਾਹਿਗੁਰੂ, ਤੂੰ ਸਦਾ ਥਿਰ ਰਹਿਣ ਵਾਲਾ ਹੈ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ। ਅਸੰਖ ਅਣਗਿਣਤ ਬੇਅੰਤ, ਭਾਉ ਪਿਆਰ, ਤਪ ਤਾਉ ਤਪਾਂ ਦਾ ਤਪਣਾ। ਕਰਤਾਰ ਦੀ ਰਚਨਾ ਵਿੱਚ ਅਣਗਿਣਤ ਜੀਵ ਜਪ ਕਰ ਰਹੇ ਹਨ, ਅਣਗਿਣਤ ਜੀਵ ਹੋਰਨਾਂ ਨਾਲ ਪਿਆਰ ਵਾਲਾ ਵਰਤਾਓ ਕਰ ਰਹੇ ਹਨ, ਬੇਅੰਤ ਹੀ ਜੀਵ ਪੂਜਾ ਕਰ ਰਹੇ ਹਨ ਤੇ ਬੇਸ਼ੁਮਾਰ ਜੀਵ ਤਪ ਸਾਧ ਰਹੇ ਹਨ। ਜਾਂ ਕਰਤਾਰ ਜਾਂ ਕਰਤਾਰ ਦੀ ਰਚਨਾ ਵਿੱਚ ਅਣਗਿਣਤ ਤਰ੍ਹਾਂ ਦੇ ਜਪ ਹੋ ਰਹੇ ਹਨ, ਅਣਗਿਣਤ ਤਰ੍ਹਾਂ ਦੀ ਭਗਤੀ ਹੋ ਰਹੀ ਹੈ, ਅਣਗਿਣਤ ਭੰਤਾਂ ਦੀ ਪੂਜਾ ਹੋ ਰਹੀ ਹੈ ਤੇ ਅਣਗਿਣਤ ਤਰ੍ਹਾਂ ਦੇ ਤਪ ਸਾਧੇ ਜਾ ਰਹੇ ਹਨ। ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਯੋਗ ਮਨ ਰਹੇ ਉਦਾਸ। ਮੁਖ ਮੂੰਹ ਨਾਲ, ਜੋਗ ਜੋਗ ਸਾਧਨ ਵਾਲੇ ਜੋਗੀ, ਮਨ ਮਨ ਵਿੱਚ, ਰਹੇ ਉਦਾਸ ਉਪਰਾਮ ਰਹਿੰਦੇ ਹਨ। ਕਰਤਾਰ ਦੀ ਰਚਨਾ ਵਿੱਚ ਅਣਗਿਣਤ ਲੋਕ ਵੇਦਾਂ ਤੇ ਹੋਰ ਧਾਰਮਿਕ ਪੁਸਤਕਾਂ ਦੇ ਪਾਠ ਮੂੰਹ ਨਾਲ ਕਰ ਰਹੇ ਹਨ। ਅਣਗਿਣਤ ਹੀ ਯੋਗ ਧਾਰਨ ਕਰਨ ਵਾਲੇ ਮਨੁੱਖ ਆਪਣੇ ਮਨ ਵਿੱਚ ਸੰਸਾਰ ਜਾਂ ਮਾਇਆ ਵੱਲੋਂ ਉਪਰਾਮ ਰਹਿੰਦੇ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ, ਕਰਤਾਰ ਦੀ ਰਚਨਾ ਵਿੱਚ ਅਣਗਿਣਤ ਹੀ ਭਗਤ ਲੋਕ ਹਨ ਜੋ ਕਰਤਾਰ ਦੇ ਗੁਣਾਂ ਤੇ ਗਿਆਨ ਦੀ ਵਿਚਾਰ ਕਰ ਰਹੇ ਹਨ। ਅਸੰਖ ਸਤੀ ਅਸੰਖ ਦਾਤਾਰ, ਸਤੀ ਸਤ ਧਰਮ ਵਾਲਾ ਦਾਨੀ ਮਨੁੱਖ, ਦਾਤਾਰ ਦਾਤਾਂ ਦੇਣ ਵਾਲੇ, ਬਖਸ਼ਿਸ਼ ਕਰਨ ਵਾਲੇ ਅਣਗਿਣਤ ਹੀ ਸਖੀ ਤੇ ਦਾਨੀ ਲੋਕ ਹਨ। ਅਸੰਖ ਸੂਰ ਮੂੰਹੋਂ ਭਖ ਸਾਰ, ਸੂਰ ਸੂਰਮੇ ਯੋਧੇ, ਮੂੰਹ ਮੂੰਹਾਂ ਵਾਲੇ, ਮੂੰਹਾਂ ਉੱਤੇ, ਭਖ ਸਾਰ ਸ਼ਸਤਰਾਂ ਦੇ ਵਾਰ ਸਹਾਰਨ ਵਾਲੇ। ਕਰਤਾਰ ਦੀ ਰਚਨਾ ਵਿੱਚ ਬੇਅੰਤ ਸੂਰਮੇ ਹਨ ਜੋ ਆਪਣੇ ਮੂੰਹਾਂ ਤੇ ਭਾਵ ਵੈਰੀ ਦੇ ਸਨਮੁਖ ਹੋ ਕੇ ਸ਼ਸਤਰਾਂ ਦੇ ਵਾਰ ਸਹਿੰਦੇ ਹਨ। ਅਸੰਖ ਮੌਨ ਲਿਵ ਲਾਏ ਤਾਰ, ਮੌਨ ਮੌਨੀ ਚੁੱਪ ਰਹਿਣ ਵਾਲੇ, ਲਿਵ ਲਾਏ ਤਾਰ ਲਗਾਤਾਰ ਬਿਰਤੀ ਜੋੜਨ ਵਾਲੇ। ਕਰਤਾਰ ਦੀ ਕੁਦਰਤ ਵਿੱਚ ਅਣਗਿਣਤ ਹੀ ਮੌਨ ਚੁੱਪ ਧਾਰਨ ਵਾਲੇ ਹਨ ਜੋ ਇੱਕ ਟੱਕ ਬਿਰਤੀ ਜੋੜ ਕੇ ਬੈਠ ਰਹੇ ਹਨ। ਕੁਦਰਤ ਕਵਣ ਕਹਾ ਵਿਚਾਰ, ਬਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਪ੍ਰਮਾਤਮਾ, ਤੂੰ ਸਦਾ ਸਲਾਮਤ ਹੈ, ਸਦਾ ਸੀ, ਸਦਾ ਰਹੇਗਾ। ਅਸੰਖ ਮੂਰਖ ਅੰਧ ਘੋਰ, ਕਰਤਾਰ ਦੀ ਰਚਨਾ ਵਿੱਚ ਅਣਗਿਣਤ ਹੀ ਮਹਾ ਜਾਂ ਪਰਲੇ ਦਰਜੇ ਦੇ ਮੂਰਖ ਅੰਨ੍ਹੇ ਬੇਸਮਝ ਲੋਕ ਹਨ। ਅਸੰਖ ਚੋਰ ਹਰਾਮ ਖੋਰ, ਅਨੇਕਾਂ ਹੀ ਚੋਰ ਹਨ ਤੇ ਅਣਗਿਣਤ ਹੀ ਪਰਾਇਆ ਹੱਕ ਹੜੱਪ ਕਰਨ ਵਾਲੇ ਜਾਣੇ ਜਾਂਦੇ ਹਨ। ਅਸੰਖ ਅਮਰ ਕਰ ਜਾਏ ਜੋਰ, ਅਮਰ ਹੁਕਮ ਕਰ ਜਾਹੇ ਕਰਕੇ ਅੰਤ ਨੂੰ ਤੁਰ ਜਾਂਦੇ ਹਨ। ਜ਼ੋਰ ਧੱਕੇ ਵਧੀਕੀਆਂ, ਅਣਗਿਣਤ ਹੀ ਲੋਕ ਅਜਿਹੇ ਹਨ ਜੋ ਹੋਰਨਾਂ ਉੱਪਰ ਹੁਕਮ ਤੇ ਧੱਕੇ ਕਰ ਕਰਕੇ ਇਸ ਸੰਸਾਰ ਤੋਂ ਤੁਰ ਜਾਂਦੇ ਹਨ। ਅਸੰਖ ਗਲ ਵੱਢ ਹੱਤਿਆ ਕਮਾਏ, ਅਸੰਖ ਗਲ ਵੱਢਣ ਵਾਲੇ ਕਾਤਲ ਖੂਨੀ ਬੰਦੇ ਹੱਤਿਆ ਕਮਾਹੇ ਹੋਰਨਾਂ ਦੇ ਗਲ ਵੱਢਦੇ ਹਨ। ਅਣਗਿਣਤ ਹੀ ਖੂਨੀ ਮਨੁੱਖ ਹੋਰਨਾਂ ਨੂੰ ਜਾਨੋਂ ਮਾਰ ਰਹੇ ਹਨ। ਅਨੇਕਾਂ ਹੀ ਗਲ ਵੱਢਣ ਵਾਲੇ ਜ਼ਾਲਮ ਗਰੀਬ ਮਾਰ ਕਰ ਰਹੇ ਹਨ। ਅਸੰਖ ਪਾਪੀ ਪਾਪ ਕਰ ਜਾਹੇ, ਅਣਗਿਣਤ ਹੀ ਪਾਪੀ ਮਨੁੱਖ ਪਾਪ ਕਮਾ ਕੇ ਅੰਤ ਨੂੰ ਇਸ ਸੰਸਾਰ ਤੋਂ ਤੁਰ ਜਾਂਦੇ ਹਨ। ਅਸੰਖ ਕੂੜਿਆਰ ਕੂੜੇ ਫਿਰਾਹੇ, ਕੂੜਿਆਰ ਝੂਠੇ ਸੁਭਾਅ ਵਾਲੇ, ਝੂਠ ਬੋਲਣ ਦੇ ਸੁਭਾਅ ਵਾਲੇ ਕੂੜੇ ਕੂੜ ਵਿੱਚ ਹੀ ਫਿਰਾਹੇ ਫਿਰਦੇ ਹਨ, ਰੁੱਝੇ ਹੋਏ ਹਨ।
ਅਣਗਿਣਤ ਹੀ ਝੂਠ ਬੋਲਣ ਤੇ ਕਮਾਉਣ ਵਾਲੇ ਲੋਕ ਝੂਠ ਵਿੱਚ ਹੀ ਰੁੱਝੇ ਹੋਏ ਹਨ, ਝੂਠ ਵਿੱਚ ਹੀ ਫਸੇ ਗੇੜੇ ਕੱਢਦੇ ਹਨ। ਇੱਕ ਝੂਠ ਮਾਰਨਾ, ਫਿਰ ਉਸ ਨੂੰ ਲੁਕਾਉਣ ਲਈ ਕੋਈ ਹੋਰ ਝੂਠ ਘੜਨਾ, ਫਿਰ ਉਸ ਨੂੰ ਲੁਕਾਉਣ ਲਈ ਕਈ ਹੋਰ ਝੂਠ ਘੜਨੇ, ਇਹ ਅਜਿਹਾ ਸਿਲਸਿਲਾ ਬਣ ਜਾਂਦਾ ਹੈ ਕਿ ਇਸ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਹੈ। ਅਸੰਖ ਮਲੇਛ ਮਲ ਭਖ ਖਾਹੇ। ਮਲੇਛ ਖੋਟੀ ਮੱਤ ਵਾਲੇ, ਮਲ ਗੰਦ ਮੈਲ ਨਾ ਖਾਣ ਜੋਗ ਸੈ, ਭਖ ਖਾਹੇ ਖਾਹੀ ਹੀ ਜਾਂਦੇ ਹਨ। ਅਣਗਿਣਤ ਹੀ ਮੰਦੀ ਇੱਛਾ ਵਾਲੇ ਜਾਂ ਖੋਟੀ ਬੁੱਧ ਵਾਲੇ ਮਨੁੱਖ ਗੰਦ ਮੈਲ ਅਜਿਹੀ ਸ਼ੈ ਜੋ ਖਾਣ ਯੋਗ ਨਹੀਂ, ਖਾ ਖਾ ਕੇ ਆਪਣਾ ਆਹਾਰ ਕਰਦੇ ਹਨ, ਅਰਥਾਤ ਰੋਜੀ ਕਮਾਉਂਦੇ ਹਨ। ਅਸੰਖ ਨਿੰਦਕ ਸਿਰ ਕਰਹਿ ਭਾਰ। ਸਿਰ ਆਪਣੇ ਸਿਰ ਉੱਤੇ, ਕਰਹਿ ਭਾਰ, ਭਾਰ ਚਾੜ੍ਹਦੇ ਹਨ, ਭਾਰ ਚੁੱਕਦੇ ਹਨ। ਅਣਗਿਣਤ ਹੀ ਨਿੰਦਿਆ ਕਰਨ ਵਾਲੇ ਹੋਰਨਾਂ ਦੀ ਨਿੰਦਿਆ ਕਰ ਕਰਕੇ ਆਪਣੇ ਸਿਰ ਉੱਤੇ ਪਾਪਾਂ ਦਾ ਭਾਰ ਚੜ੍ਹਾ ਜਾਂ ਚੁੱਕ ਰਹੇ ਹਨ। ਨਾਨਕ ਨੀਚ ਕਹੈ ਵਿਚਾਰ। ਨਾਨਕ ਵਿਚਾਰਾ, ਗਰੀਬ ਨਾਨਕ ਇਹ ਉਪਰਾਲਾ ਵਿਚਾਰ ਪੇਸ਼ ਕਰਦਾ ਹੈ ਜਾਂ ਇਹ ਗੱਲ ਆਖਦਾ ਹੈ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਪਰਮਾਤਮਾ, ਜੋ ਇਨਸਾਨ ਤੈਨੂੰ ਭਾਉਂਦਾ ਹੈ ਉਹ ਇਸ ਸੰਸਾਰ ਤੋਂ ਤਰ ਜਾਂਦਾ ਹੈ। ਤੂੰ ਸਦਾ ਸਲਾਮਤ ਹੈ ਵਾਹਿਗੁਰੂ, ਤੂੰ ਸਦਾ ਸਲਾਮਤ ਹੈ, ਸਲਾਮਤ ਸੀ ਤੇ ਸਲਾਮਤ ਰਹੇਗਾ। ਅਸੰਖ ਨਾਵ ਅਸੰਖ ਥਾਵ, ਅਗੰਮ ਅਗੰਮ ਅਸੰਖ ਲੋਅ। ਨਾਵ ਨਾਮ, ਥਾਵ ਟਿਕਾਣੇ, ਅਗੰਮ ਜਿਸ ਤੱਕ ਪਹੁੰਚ ਪਹੁੰਚਿਆ ਨਾ ਜਾ ਸਕੇ, ਲੋਅ ਲੋਕ ਭਵਨ। ਕਰਤਾਰ ਦੇ ਅਣਗਿਣਤ ਹੀ ਨਾਮ ਹਨ ਅਤੇ ਅਣਗਿਣਤ ਹੀ ਉਸਦੇ ਥਾਂ ਟਿਕਾਣੇ ਹਨ, ਅਣਗਿਣਤ ਹੀ ਉਸ ਉਸਦੇ ਬਸਣ ਦੇ ਲੋਕ ਹਨ ਜਿਨ੍ਹਾਂ ਤੀਕ ਸਾਡੀ ਪਹੁੰਚ ਨਹੀਂ ਹੋ ਸਕਦੀ। ਅਸੰਖ ਕਰੇ ਸਿਰ ਭਾਰ ਹੋਏ। ਅਣਗਿਣਤ ਆਖਿਆਂ ਵੀ ਸਿਰ ਤੇ ਭਾਰ ਚੜ੍ਹਦਾ ਹੈ, ਅਰਥਾਤ ਅਣਗਿਣਤ ਆਖਣਾ ਵੀ ਭੁੱਲ ਹੈ, ਅਸੰਖ ਸ਼ਬਦ ਵੀ ਕਾਫੀ ਨਹੀਂ। ਅਖਰੀ ਨਾਮ ਅਖਰੀ ਸਲਾਹ। ਅਖਰੀ ਅੱਖਰਾਂ ਦੇ ਰਾਹੀਂ ਹੀ, ਸਲਾਹ ਸਿਫਤ ਜਸ, ਅੱਖਰਾਂ ਦੇ ਰਾਹੀਂ ਹੀ ਰੱਬ ਦਾ ਨਾਮ ਲਿਆ ਜਾ ਜਾਂਦਾ ਹੈ ਅਤੇ ਅੱਖਰਾਂ ਦੇ ਰਾਹੀਂ ਹੀ ਉਸ ਦੀ ਸਿਫਤ ਸਲਾਹ ਹੁੰਦੀ ਹੈ। ਅਰਥਾਤ ਕਿਸੇ ਨਾ ਕਿਸੇ ਬੋਲੀ ਦੇ ਖਾਸ-ਖਾਸ ਬੋਲ ਵਰਤ ਕੇ ਹੀ ਰੱਬ ਜਾਂ ਨਾਮ ਲੈ ਸਕਦਾ ਹੈ।
ਹੀ ਰੱਬ ਦਾ ਨਾਮ ਇਨਸਾਨ ਲੈ ਸਕਦਾ ਹੈ ਅਤੇ ਉਸ ਦੀਆਂ ਸਿਫਤਾਂ ਕੀਤੀਆਂ ਜਾ ਸਕਦੀਆਂ ਹਨ। ਅਖਰੀ ਗਿਆਨ ਗੀਤ ਗੁਣ ਗਾਹ, ਗੁਣ ਗਾਹ ਗੁਣਾਂ ਦੇ ਗਾਹੁਣ ਗਾਹੁਣ ਵਾਲੇ, ਗੁਣਾਂ ਦੇ ਜਾਣੂ। ਅੱਖਰਾਂ ਜਾਂ ਸ਼ਬਦਾਂ ਦੇ ਰਾਹੀਂ ਹੀ ਵਾਹਿਗੁਰੂ ਦਾ ਗਿਆਨ ਵਿਚਾਰਿਆ ਜਾਂਦਾ ਹੈ। ਅੱਖਰਾਂ ਦੇ ਰਾਹੀਂ ਹੀ ਉਸ ਦੇ ਗੀਤ ਤੇ ਗੁਣਾਂ ਦੇ ਵਾਕਿਫ ਹੋ ਸਕੀਦਾ ਹੈ। ਅਖਰੀ ਲਿਖਣ ਬੋਲਣ ਬਾਣ, ਲਿਖਣ ਲਿਖਣਾ, ਬੋਲਣ ਬੋਲਣਾ, ਬਾਣ ਬੋਲੀ, ਬੋਲੀ ਦਾ ਲਿਖਣਾ ਤੇ ਬੋਲਣਾ ਵੀ ਅੱਖਰਾਂ ਦੇ ਰਾਹੀਂ ਹੀ ਹੋ ਸਕਦਾ ਹੈ। ਅਖਰਾ ਸਿਰ ਸੰਜੋਗ ਵਿਖਾਣ, ਅਖਰਾ ਸਿਰ ਸੰਜੋਗ ਵਖਾਣ, ਸਿਰ ਸੰਜੋਗ ਮੱਥੇ ਦਾ ਲੇਖ ਜਾਂ ਭਾਗਾਂ ਦਾ ਲੇਖ, ਵਖਾਣ ਦੱਸਿਆ ਜਾ ਸਕਦਾ ਹੈ। ਮਨੁੱਖ ਦੇ ਮੱਥੇ ਦਾ ਲੇਖ ਜਾਂ ਭਾਗਾਂ ਦਾ ਲੇਖ ਵੀ ਅੱਖਰਾਂ ਦੇ ਰਾਹੀਂ ਹੀ ਦੱਸਿਆ ਜਾ ਸਕਦਾ ਹੈ। ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਸ ਪਰਮਾਤਮਾ ਨੇ ਜੀਵਾਂ ਦੇ ਸੰਜੋਗ ਦੇ ਇਹ ਅੱਖਰ ਲਿਖੇ ਹਨ, ਉਸ ਦੇ ਸਿਰ ਤੇ ਇਹ ਅੱਖਰ ਨਹੀਂ ਹਨ ਜਾਂ ਇਹ ਲੇਖ ਨਹੀਂ ਹਨ, ਉਹ ਇਹਨਾਂ ਅੱਖਰਾਂ ਦੇ ਹੇਠ ਨਹੀਂ ਹੈ। ਜਿਵ ਫਰਮਾਏ ਤਿਵ ਤਿਵ ਪਾਏ, ਜਿਵ ਜਿਵ ਜਿਸ ਤਰ੍ਹਾਂ, ਫਰਮਾਏ ਹੁਕਮ ਕਰਦਾ ਹੈ, ਤਿਵ ਤਿਵ ਉਸੇ ਉਸੇ ਤਰ੍ਹਾਂ, ਪਾਹੇ ਭੋਗਦੇ ਹਨ, ਪਾਉਂਦੇ ਹਨ। ਜਿਸ ਜਿਸ ਤਰ੍ਹਾਂ ਉਹ ਵਾਹਿਗੁਰੂ ਹੁਕਮ ਕਰਦਾ ਹੈ, ਉਸੇ ਉਸੇ ਤਰ੍ਹਾਂ ਹੀ ਜੀਵਾਂ ਨੂੰ ਮਿਲਦਾ ਹੈ। ਜੇਤਾ ਕੀਤਾ ਤੇਤਾ ਨਾਉ, ਇਹ ਸਾਰਾ ਸੰਸਾਰ ਜੋ ਰੱਬ ਦਾ ਬਣਾਇਆ ਹੋਇਆ ਹੈ, ਸਭ ਉਸ ਦਾ ਨਾਮ ਜਾਂ ਸਰੂਪ ਹੈ, ਕਿਉਂਕਿ ਇਹ ਰੱਬ ਨੂੰ ਪ੍ਰਗਟ ਕਰਦਾ ਹੈ। ਬਿਨ ਨਾਵੈ ਨਾਹੀ ਕੋ ਥਾਉ, ਕੋਈ ਥਾਂ ਉਸ ਦੇ ਨਾਮ ਜਾਂ ਸਰੂਪ ਤੋਂ ਖਾਲੀ ਨਹੀਂ, ਉਹ ਸਭ ਥਾਈਂ ਵਸ ਰਿਹਾ ਹੈ, ਉਹ ਕਿਸੇ ਇੱਕ ਥਾਂ ਦਾ ਬੱਧਾ ਹੋਇਆ ਨਹੀਂ ਹੈ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੇ ਵਾਹਿਗੁਰੂ, ਜੋ ਤੈਨੂੰ ਭਾਉਂਦਾ ਹੈ ਉਹ ਇਨਸਾਨ ਜਨਮ ਮਰਨ ਦੇ ਚੱਕਰਾਂ ਤੋਂ ਮੁੱਕ ਜਾਂਦਾ ਹੈ। ਤੂੰ ਸਦਾ ਸਲਾਮਤ ਹੈ ਨਿਰੰਕਾਰ। ਹੇ ਵਾਹਿਗੁਰੂ, ਤੂੰ ਸਦਾ ਸਲਾਮਤ ਸਹੀ ਜਗ੍ਹਾ ਤੇ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਸਦਾ ਸਲਾਮਤ ਹੀ ਰਹੇਗਾ, ਜਿਸ ਨੂੰ ਕਦੇ ਖਤਮ ਨਹੀਂ ਕੀਤਾ ਜਾ ਸਕਦਾ, ਜਿਸ ਨੂੰ ਕਦੇ ਬਦਲਿਆ ਨਹੀਂ ਜਾ ਸਕਦਾ। ਹੇ ਪਰਮਾਤਮਾ, ਤੂੰ ਇੱਕ ਹੈ, ਇੱਕ ਸੀ, ਇੱਕ ਹੀ ਰਹੇਗਾ। ਸੋ ਸਾਧ ਸੰਗਤ ਜੀ, ਇਹ ਸਨ ਇੱਥੋਂ ਤੱਕ ਦੇ ਅਰਥ। ਕੱਲ੍ਹ ਨੂੰ ਆਪਾਂ ਭਰੀਏ ਹੱਥ ਪੈਰ ਤਨ ਦੇ ਇਹਨਾਂ ਪੰਕਤੀਆਂ ਦੇ ਅਗਲੇ ਅਰਥ ਸੰਗਤ ਦੇ ਨਾਲ ਸਾਂਝੇ ਕਰਾਂਗੇ। ਸੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਸਕਦੀਆਂ ਨੇ। ਸਤਿਗੁਰੂ ਜੀ ਸੱਚੇ ਪਾਤਸ਼ਾਹ ਤੇ ਸੰਗਤ ਬਖਸ਼ਣ ਯੋਗ ਹੈ। ਆਪਾਂ ਕੱਲ੍ਹ ਨੂੰ ਫੇਰ ਅਗਲਾ ਭਾਗ ਅਰਥਾਂ ਸਮੇਤ ਜਪੁਜੀ ਸਾਹਿਬ ਜੀ ਦਾ ਪਾਠ ਲੈ ਕੇ ਸੰਗਤ ਦੇ ਨਾਲ ਫੇਰ ਰੂਬਰੂ ਹੋਵਾਂਗੇ ਕੱਲ੍ਹ ਨੂੰ ਤੀਜੇ ਭਾਗ ਦੇ ਵਿੱਚ। ਉਦੋਂ ਤੱਕ ਲਈ ਦਿਓ ਜੀ ਇਜਾਜ਼ਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।